ਹੋ ਮੇਰੇ ਨਾਲ ਰਹਿ ਕੇ ਕਿੱਥੇ ਹੋਣਾ ਸੀਗਾ ਪੂਰਾ ਤੇਰਾ ਸੁਪਨਾ, ਰਕਾਨੇ ਸੀਗਾ ਰੈੱਡ ਲੀਫ ਦਾ। ਤੂੰ ਉਡੀਕਣਾ ਜਹਾਜ਼ ਖੜ੍ਹੀ ਏਅਰਪੋਰਟ ਉੱਤੇ ਤੇ ਮੈਂ ਕੋਠੇ ਉੱਤੇ ਬਹਿ ਕੇ ਤੇਰੀ ਕਾਲ ਉਡੀਕਦਾ। ਵੇ ਮੈਂ ਸੁਣਿਆ ਰਕਾਨੇ ਝੋਲੀ ਪੈ ਗਏ ਨੇ ਪਤਾਸੇ, ਨਾਲੇ ਮੁੰਦਰੀ ਵੀ ਪੈ ਗਈ ਜੱਟੀਏ। ਮੇਰਾ ਦਿੱਤਾ ਛੱਲਾ ਤੇਰੀ ਉਂਗਲ ਚੋਂ ਲਹਿ ਗਿਆ ਤੇ ਤੂੰ ਨਜ਼ਰਾਂ ਚੋਂ ਲਹਿ ਗਈ ਜੱਟੀਏ। ਨੀ ਤੂੰ ਮੇਰੀ ਨਜ਼ਰਾਂ ਚੋਂ ਲਹਿ ਗਈ ਜੱਟੀਏ। ਸਾਡੇ ਵਾਲਾ ਕੀ ਕਹਿੰਦਾ ਜੀ? ਹੋ ਤੋੜ ਕੇ ਪੁਰਾਣਿਆਂ ਨਾਲ ਨਵਿਆਂ ਨਾਲ ਜੋੜਦਾ, ਸ਼ਹਿਰ ਆ ਕਪੱਤਾ ਨਿੱਤ ਕਿੰਨੇ ਦਿਲ ਤੋੜਦਾ। ਉਹ ਰੂਹਾਂ ਕੋਲੋਂ ਜਿਸਮ ਛੁਡਾ ਤੇ ਕਿੰਨੇ ਚਿਰ ਦੇ, ਕੱਪ ਕੌਫੀਆਂ ਦੇ ਪੀਂਦੇ ਕੈਫਿਆਂ 'ਚ ਮਿਲਦੇ। ਉਹ ਨਵਿਆਂ ਨੂੰ ਦਿਲ 'ਚ ਫਲੈਟ ਦੇ ਤਾ ਪੱਕਾ, ਕੰਧਾਂ ਕੱਚੀ ਤੇ ਨਿਸ਼ਾਨ ਇਸ਼ਕ ਦੇ ਛੱਡ ਕੇ। ਉਹ ਰੋਂਦੀਆਂ ਮਸ਼ੂਕਾਂ ਪਿੰਡ ਧੂਏਂ ਦੇ ਬਹਾਨਿਆਂ ਨਾਲ ਆਸ਼ਿਕ ਜਿਨ੍ਹਾਂ ਦੇ ਚੰਡੀਗੜ੍ਹ ਆ ਕੇ ਛੱਡ ਗਏ। ਉਹ ਰੋਂਦੀਆਂ ਮਸ਼ੂਕਾਂ ਪਿੰਡ ਧੂਏਂ ਦੇ ਬਹਾਨਿਆਂ ਨਾਲ ਆਸ਼ਿਕ ਜਿਨ੍ਹਾਂ ਦੇ ਚੰਡੀਗੜ੍ਹ ਆ ਕੇ ਛੱਡ ਗਏ।
ਕਿਆ ਬਾਤ ਹੈ ਬਾਈ, ਸਿਰਾ ਹੀ ਲਾਤਾ ਯਾਰ, ਗੱਲਬਾਤ ਘੈਂਟ। ਬਿਲਕੁਲ।
ਭਾਜੀ ਇੱਧਰ।
ਮੇਰੇ ਨੰਬਰ ਆ ਗਏ ਤੇਰੇ ਪਾਸ?
ਆ ਗਏ ਜੀ।
ਸੇਵ ਕਰ ਲਿਓ ਮੋਹਿਤ।
ਹਾਂਜੀ।
ਲਓ ਜੀ।
ਹਾਂਜੀ ਭਾਜੀ, ਅੱਜ ਬਹੁਤ ਹੀ ਸੋਹਣੀ ਰੌਣਕ ਲਾਈ ਸਾਡੀ ਭਾਬੀ ਜੀ ਨੇ। ਜਿੰਦਾ ਹੰਸ ਜੋੜੀ ਬੈਠੀ ਆ, ਆ ਵੀਰ ਨੀਟੂ ਸ਼ਟਰ ਵਾਲਾ ਵੀਰ।
ਤੂੰ ਮੇਰੇ ਨਾਲ ਰਹਿ ਕੇ ਕਿੱਥੇ ਹੋਣਾ ਸੀਗਾ ਪੂਰਾ ਤੇਰਾ ਸੁਪਨਾ, ਰਕਾਨੇ ਸੀਗਾ ਰੈੱਡ ਲੀਫ ਦਾ। ਤੂੰ ਉਡੀਕਣਾ ਜਹਾਜ਼ ਖੜ੍ਹੀ ਏਅਰਪੋਰਟ ਉੱਤੇ ਤੇ ਮੈਂ ਕੋਠੇ ਉੱਤੇ ਬਹਿ ਕੇ ਤੇਰੀ ਕਾਲ ਉਡੀਕਦਾ। ਵੇ ਮੈਂ ਸੁਣਿਆ ਰਕਾਨੇ ਝੋਲੀ ਪੈ ਗਏ ਨੇ ਪਤਾਸੇ, ਨਾਲੇ ਮੁੰਦਰੀ ਵੀ ਪੈ ਗਈ ਜੱਟੀਏ। ਮੇਰਾ ਦਿੱਤਾ ਛੱਲਾ ਤੇਰੀ ਉਂਗਲ ਚੋਂ ਲਹਿ ਗਿਆ ਤੇ ਤੂੰ ਨਜ਼ਰਾਂ ਚੋਂ ਲਹਿ ਗਈ ਜੱਟੀਏ। ਨੀ ਤੂੰ ਮੇਰੀ ਨਜ਼ਰਾਂ ਚੋਂ ਲਹਿ ਗਈ ਜੱਟੀਏ। ਸਾਡੇ ਵਾਲਾ ਕੀ ਕਹਿੰਦਾ ਜੀ? ਹੋ ਤੋੜ ਕੇ ਪੁਰਾਣਿਆਂ ਨਾਲ ਨਵਿਆਂ ਨਾਲ ਜੋੜਦਾ, ਸ਼ਹਿਰ ਆ ਕਪੱਤਾ ਨਿੱਤ ਕਿੰਨੇ ਦਿਲ ਤੋੜਦਾ। ਉਹ ਰੂਹਾਂ ਕੋਲੋਂ ਜਿਸਮ ਛੁਡਾ ਤੇ ਕਿੰਨੇ ਚਿਰ ਦੇ, ਕੱਪ ਕੌਫੀਆਂ ਦੇ ਪੀਂਦੇ ਕੈਫਿਆਂ 'ਚ ਮਿਲਦੇ। ਉਹ ਨਵਿਆਂ ਨੂੰ ਦਿਲ 'ਚ ਫਲੈਟ ਦੇ ਤਾ ਪੱਕਾ, ਕੰਧਾਂ ਕੱਚੀ ਤੇ ਨਿਸ਼ਾਨ ਇਸ਼ਕ ਦੇ ਛੱਡ ਕੇ। ਉਹ ਰੋਂਦੀਆਂ ਮਸ਼ੂਕਾਂ ਪਿੰਡ ਧੂਏਂ ਦੇ ਬਹਾਨਿਆਂ ਨਾਲ ਆਸ਼ਿਕ ਜਿਨ੍ਹਾਂ ਦੇ ਚੰਡੀਗੜ੍ਹ ਆ ਕੇ ਛੱਡ ਗਏ। ਉਹ ਰੋਂਦੀਆਂ ਮਸ਼ੂਕਾਂ ਪਿੰਡ ਧੂਏਂ ਦੇ ਬਹਾਨਿਆਂ ਨਾਲ ਆਸ਼ਿਕ ਜਿਨ੍ਹਾਂ ਦੇ ਚੰਡੀਗੜ੍ਹ ਆ ਕੇ ਛੱਡ ਗਏ।
ਕਿਆ ਬਾਤ ਹੈ ਬਾਈ, ਸਿਰਾ ਹੀ ਲਾਤਾ ਯਾਰ, ਗੱਲਬਾਤ ਘੈਂਟ। ਬਿਲਕੁਲ।
ਭਾਜੀ ਇੱਧਰ।
ਮੇਰੇ ਨੰਬਰ ਆ ਗਏ ਤੇਰੇ ਪਾਸ?
ਆ ਗਏ ਜੀ।
ਸੇਵ ਕਰ ਲਿਓ ਮੋਹਿਤ।
ਹਾਂਜੀ।
ਲਓ ਜੀ।
ਹਾਂਜੀ ਭਾਜੀ, ਅੱਜ ਬਹੁਤ ਹੀ ਸੋਹਣੀ ਰੌਣਕ ਲਾਈ ਸਾਡੀ ਭਾਬੀ ਜੀ ਨੇ। ਜਿੰਦਾ ਹੰਸ ਜੋੜੀ ਬੈਠੀ ਆ, ਆ ਵੀਰ ਨੀਟੂ ਸ਼ਟਰ ਵਾਲਾ ਵੀਰ।
ਹੋ ਮੇਰੇ ਨਾਲ ਰਹਿ ਕੇ ਕਿੱਥੇ ਹੋਣਾ ਸੀਗਾ ਪੂਰਾ ਤੇਰਾ ਸੁਪਨਾ, ਰਕਾਨੇ ਸੀਗਾ ਰੈੱਡ ਲੀਫ ਦਾ। ਤੂੰ ਉਡੀਕਣਾ ਜਹਾਜ਼ ਖੜ੍ਹੀ ਏਅਰਪੋਰਟ ਉੱਤੇ ਤੇ ਮੈਂ ਕੋਠੇ ਉੱਤੇ ਬਹਿ ਕੇ ਤੇਰੀ ਕਾਲ ਉਡੀਕਦਾ। ਵੇ ਮੈਂ ਸੁਣਿਆ ਰਕਾਨੇ ਝੋਲੀ ਪੈ ਗਏ ਨੇ ਪਤਾਸੇ, ਨਾਲੇ ਮੁੰਦਰੀ ਵੀ ਪੈ ਗਈ ਜੱਟੀਏ। ਮੇਰਾ ਦਿੱਤਾ ਛੱਲਾ ਤੇਰੀ ਉਂਗਲ ਚੋਂ ਲਹਿ ਗਿਆ ਤੇ ਤੂੰ ਨਜ਼ਰਾਂ ਚੋਂ ਲਹਿ ਗਈ ਜੱਟੀਏ। ਨੀ ਤੂੰ ਮੇਰੀ ਨਜ਼ਰਾਂ ਚੋਂ ਲਹਿ ਗਈ ਜੱਟੀਏ। ਸਾਡੇ ਵਾਲਾ ਕੀ ਕਹਿੰਦੇ ਜੀ? ਹੋ ਤੋੜ ਕੇ ਪੁਰਾਣਿਆਂ ਨਾਲ ਨਵਿਆਂ ਨਾ ਜੋੜਦਾ, ਸ਼ਹਿਰ ਆ ਕਪੱਤਾ ਨਿੱਤ ਕਿੰਨੇ ਦਿਲ ਤੋੜਦਾ। ਉਹ ਰੂਹਾਂ ਕੋਲੋਂ ਜਿਸਮ ਛੁਡਾ ਤੇ ਕਿੰਨੇ ਚਿਰ ਦੇ, ਕੱਪ ਕੌਫੀਆਂ ਦੇ ਪੀਂਦੇ ਕੈਫਿਆਂ 'ਚ ਮਿਲਦੇ। ਉਹ ਨਵਿਆਂ ਨੂੰ ਦਿਲ 'ਚ ਫਲੈਟ ਦੇ ਤਾ ਪੱਕਾ, ਕੰਧਾਂ ਕੱਚੀ ਤੇ ਨਿਸ਼ਾਨ ਇਸ਼ਕ ਦੇ ਛੱਡ ਕੇ। ਉਹ ਰੋਂਦੀਆਂ ਮਸ਼ੂਕਾਂ ਪਿੰਡ ਧੂਏਂ ਦੇ ਬਹਾਨਿਆਂ ਨਾਲ ਆਸ਼ਿਕ ਜਿਨ੍ਹਾਂ ਦੇ ਚੰਡੀਗੜ੍ਹ ਆ ਕੇ ਛੱਡ ਗਏ। ਉਹ ਰੋਂਦੀਆਂ ਮਸ਼ੂਕਾਂ ਪਿੰਡ ਧੂਏਂ ਦੇ ਬਹਾਨਿਆਂ ਨਾਲ ਆਸ਼ਿਕ ਜਿਨ੍ਹਾਂ ਦੇ ਚੰਡੀਗੜ੍ਹ ਆ ਕੇ ਛੱਡ ਗਏ।
ਕਿਆ ਬਾਤ ਹੈ ਬਾਈ, ਸਿਰਾ ਹੀ ਲਾਤਾ ਯਾਰ, ਗੱਲਬਾਤ ਘੈਂਟ। ਬਿਲਕੁਲ।
ਮੇਰੇ ਨੰਬਰ ਆ ਗਏ?
ਆ ਗਏ ਜੀ।
ਸੇਵ ਕਰ ਲਿਓ ਮੋਹਿਤ।
ਹਾਂਜੀ।
ਲਓ ਜੀ।
ਹਾਂਜੀ ਭਾਜੀ, ਅੱਜ ਬਹੁਤ ਹੀ ਸੋਹਣੀ ਰੌਣਕ ਲਾਈ ਸਾਡੀ ਭਾਬੀ ਜੀ ਨੇ। ਜਿੰਦਾ ਹੰਸ ਜੋੜੀ ਬੈਠੀ ਆ, ਆ ਵੀਰ ਨੀਟੂ ਸ਼ਟਰ ਵਾਲਾ ਵੀਰ।